ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ ਬਸ।
ਸ਼੍ਰੀ ਹਰਮੰਦਿਰ ਸਾਹਿਬ ਵਿਖੇ ਕੇਜਰੀਵਾਲ ਅਤੇ ਭਗਵੰਤ ਮਾਨ ਦਾ ਇੱਕ ਸਿੱਖ ਵਿਅਕਤੀ ਵੱਲੋਂ ਸੰਕੇਤਕ ਵਿਰੋਧ ਕਰਕੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਗਿਆ।
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ, ਤੁਹਾਡਾ ਮੱਥਾ ਟੇਕਣ ਨਾਲ ਸੰਬੰਧ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ।
ਇਹ ਵਿਰੋਧ aamaadmiparty ਵੱਲੋਂ ਕੀਤੇ ਉਸ ਵਾਅਦੇ ਤੋਂ ਮੁਕਰਨ ਲਈ ਕੀਤਾ ਗਿਆ, ਜਿਸ ਵਿੱਚ ਭਗਵੰਤ ਮਾਨ ਵੱਲੋਂ ਚੌਵੀ ਘੰਟਿਆਂ ਵਿੱਚ ਬੇਅਦਬੀ ਦਾ ਇਨਸਾਫ ਦਿਵਾਉਣ ਦੀ ਗੱਲ ਕੀਤੀ ਗਈ ਸੀ। ਦਰਅਸਲ ਪੰਜਾਬ ਵਿੱਚ aamaadmiparty ਦੀ ਸੂਬਾ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ArvindKejriwal ਅੱਜ ਸੱਚਖੰਡ ਸ਼੍ਰੀ ਹਰਮੰਦਿਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸਨ। ਜਦੋਂ ਇਹ ਹਰਮੰਦਿਰ ਸਾਹਿਬ ਦੀ ਪਰਿਕਰਮਾ ਵਿੱਚ ਜਾ ਰਹੇ ਸਨ ਤਾਂ ਬਾਹਰ ਇੱਕ ਵਿਅਕਤੀ ਵੱਲੋਂ, ਜਿਸ ਨੇ ਗਲ ਵਿੱਚ ਇੱਕ ਪੋਸਟਰ ਪਾਇਆ ਹੋਇਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਇਨਸਾਫ ਨੂੰ ਲੈ ਕੇ ਇਸ ਤੇ ਆਪਣੀ ਮੰਗ ਲਿਖੀ ਹੋਈ ਸੀ, ਉਸ ਵੱਲੋਂ ਇਹਨਾਂ ਦੋਨਾਂ ਆਗੂਆਂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ। ਨਾਅਰੇਬਾਜ਼ੀ ਕੀਤੀ ਗਈ ਤੇ ਆਪਣਾ ਵਿਰੋਧ ਜਤਾਇਆ ਗਿਆ, ਨਾਲ ਹੀ ਇਨਸਾਫ ਦੀ ਮੰਗ ਵੀ ਕੀਤੀ ਗਈ।
ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ ਬਸ। ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ।
aamaadmiparty ਅਤੇ ਭਗਵੰਤ ਮਾਨ ਤੇ ਝੂਠੇ ਵਾਅਦੇ ਕਰਨ ਦਾ ਦੋਸ਼ ਲਗਾਇਆ ਗਿਆ। ਮੌਕੇ ਤੇ ਤੈਨਾਤ ਸੁਰੱਖਿਆ ਕਰਮੀਆਂ ਵੱਲੋਂ ਇਸ ਵਿਅਕਤੀ ਦੀ ਖਿੱਚ-ਧੂਹ ਕਰਦਿਆਂ ਇਸ ਨੂੰ ਤੁਰੰਤ ਇੱਥੋਂ ਪਾਸੇ ਲਿਜਾਇਆ ਗਿਆ।
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ, ਤੁਹਾਡਾ ਮੱਥਾ ਟੇਕਣ ਨਾਲ ਸੰਬੰਧ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ ਬਸ। ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ। ਇੱਕ ਸਾਈਡ ਤੇ ਮੈਂ ਆਪਣੇ ਆਪ ਪਾਣੀ ਪਾਣੀ ਉਹ ਤਾਂ ਕੌਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ, ਇੱਥੇ ਖਲੋ, ਇੱਥੇ ਖਲੋਤਾ, ਮੈਨੂੰ ਪਾਣੀ ਲਾ ਕੇ ਪਿਓ, ਮੈਂ ਪਾਣੀ ਪੀਣਾ, ਮੇਰਾ ਸੰਗ ਸੁੱਕਾ।
ਸ਼ਦਾਈ ਗਈ ਆ ਸਾਰੇ
ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਹੋ, ਤੁਸੀਂ ਤਮਾਸ਼ਬੀਨ ਬਣੇ ਜੇ ਬਸ।
ਸ਼੍ਰੀ ਹਰਮੰਦਿਰ ਸਾਹਿਬ ਵਿਖੇ ਕੇਜਰੀਵਾਲ ਅਤੇ ਭਗਵੰਤ ਮਾਨ ਦਾ ਇੱਕ ਸਿੱਖ ਵਿਅਕਤੀ ਵੱਲੋਂ ਸੰਕੇਤਕ ਵਿਰੋਧ ਕਰਕੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਗਿਆ।
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ। ਤੁਹਾਡਾ ਮੱਥਾ ਟੇਕਣ ਦਾ ਸੰਬੰਧ ਹੈ ਸਿਰ ਤੋਂ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ।
ਇਹ ਵਿਰੋਧ aamaadmiparty ਵੱਲੋਂ ਕੀਤੇ ਉਸ ਵਾਅਦੇ ਤੋਂ ਮੁਕਰਨ ਲਈ ਕੀਤਾ ਗਿਆ, ਜਿਸ ਵਿੱਚ BhagwantMann ਵੱਲੋਂ ਚੌਵੀ ਘੰਟਿਆਂ ਵਿੱਚ ਬੇਅਦਬੀ ਦਾ ਇਨਸਾਫ ਦਿਵਾਉਣ ਦੀ ਗੱਲ ਕੀਤੀ ਗਈ ਸੀ। ਦਰਅਸਲ ਪੰਜਾਬ ਵਿੱਚ aamaadmiparty ਦੀ ਸੂਬਾ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਮੁੱਖ ਮੰਤਰੀ BhagwantMann ਅਤੇ ਆਪ ਸੁਪਰੀਮੋ ArvindKejriwal ਅੱਜ ਸੱਚਖੰਡ ਸ਼੍ਰੀ ਹਰਮੰਦਿਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸਨ। ਜਦੋਂ ਇਹ ਹਰਮੰਦਿਰ ਸਾਹਿਬ ਦੀ ਪਰਿਕਰਮਾ ਵਿੱਚ ਜਾ ਰਹੇ ਸਨ ਤਾਂ ਬਾਹਰ ਇੱਕ ਵਿਅਕਤੀ ਵੱਲੋਂ, ਜਿਸ ਨੇ ਗਲ ਵਿੱਚ ਇੱਕ ਪੋਸਟਰ ਪਾਇਆ ਹੋਇਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਇਨਸਾਫ ਨੂੰ ਲੈ ਕੇ ਇਸ ਤੇ ਆਪਣੀ ਮੰਗ ਲਿਖੀ ਹੋਈ ਸੀ, ਉਸ ਵੱਲੋਂ ਇਹਨਾਂ ਦੋਨਾਂ ਆਗੂਆਂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ। ਨਾਅਰੇਬਾਜ਼ੀ ਕੀਤੀ ਗਈ ਤੇ ਆਪਣਾ ਵਿਰੋਧ ਜਤਾਇਆ ਗਿਆ, ਨਾਲ ਹੀ ਇਨਸਾਫ ਦੀ ਮੰਗ ਵੀ ਕੀਤੀ ਗਈ।
ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਜੋ ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ।
aamaadmiparty ਅਤੇ BhagwantMann ਤੇ ਝੂਠੇ ਵਾਅਦੇ ਕਰਨ ਦਾ ਦੋਸ਼ ਲਗਾਇਆ ਗਿਆ। ਮੌਕੇ ਤੇ ਤੈਨਾਤ ਸੁਰੱਖਿਆ ਕਰਮੀਆਂ ਵੱਲੋਂ ਇਸ ਵਿਅਕਤੀ ਦੀ ਖਿੱਚ-ਧੂਹ ਕਰਦਿਆਂ ਇਸ ਨੂੰ ਤੁਰੰਤ ਇੱਥੋਂ ਪਾਸੇ ਲਿਜਾਇਆ ਗਿਆ।
ਆ ਵੇਖ ਲਓ, ਇਹ ਮੱਥਾ ਟੇਕਣ ਵਾਲਾ ਵੇਖੋ। ਤੁਹਾਡਾ ਮੱਥਾ ਟੇਕਣ ਦਾ ਸੰਬੰਧ ਹੈ ਸਿਰ ਤੋਂ ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਸ਼ਾਦ ਲਿਆ ਕਰੋ ਤੇ ਘਰ ਨੂੰ ਜਾਇਆ ਕਰੋ, ਕੜਾਹ ਖਾਇਆ ਕਰੋ ਤੇ ਘਰ ਨੂੰ ਜਾਇਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੀ, ਤੁਸੀਂ ਵੇਖਦੇ ਜੋ ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲੈਣ ਜਾਓ। ਇੱਕ ਸਾਈਡ ਤੇ ਮੈਂ ਆਪਣੇ ਆਪ ਪਾਣੀ ਪਾਣੀ ਉਹ ਉਹ ਕੌਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ, ਇੱਥੇ ਖਲੋ ਇੱਥੇ ਖਲੋਤਾ, ਮੈਨੂੰ ਪਾਣੀ ਲਿਆ ਕੇ ਪਿਓ, ਮੈਂ ਪਾਣੀ ਪੀਣਾ, ਮੇਰਾ ਸੰਗ ਸੁੱਕਾ।
ਸ਼ਦਾਈ ਗਈ ਆ ਸਾਰੇ ਹੁੰਦੇ।